ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਕਣਕ ਦੀ ਬਿਜਾਈ ਦਾ ਸਮਾਂ ਚੱਲਦਾ ਪਿਆ ਤੇ ਅੱਜ ਪੈਲੀ ਵਾਹਣ ਨੂੰ ਚੱਲੇ ਆਂ। ਆਹ ਪਿੱਛੇ ਘੋੜਾ ਆਉਂਦਾ। ਹੁਣ ਤਵੀਆਂ ਪਾਉਣੀਆਂ ਨੇ।
ਤਵੀਆਂ।
ਆਹ ਪਈਆਂ ਤਵੀਆਂ। ਤਵੀਆਂ ਨਾਲ ਪੈਲੀ ਵਾਹੀ ਜਾਏਗੀ।
ਲਿਫਟ ਚੱਕੋ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਕਰੀ ਜਾਂਦੇ ਹੋ?
ਉਹ ਕੁਛ ਨਹੀਂ, ਬਸ ਵਿਹਲੇ।
ਕਿੱਧਰ ਮੰਡ ਚੱਲੇ ਹੋ?
ਮੰਡ। ਮਿਲ ਪਏ ਪੱਪੂ ਭਾਜੀ ਸਾਨੂੰ, ਬੜੇ ਚਿਰਾਂ ਪਿੱਛੋਂ ਮਿਲੇ ਪੱਪੂ ਭਾਜੀ।
ਝੋਨਾ ਵਾਹ ਲਿਆ? ਪਰਾਲੀ?
ਚੱਕਿਓ ਲਿਫਟ ਭਾਜੀ। ਦੱਸੋ ਤੁਸੀਂ ਜਿੱਦਾਂ
ਲਓ ਜੀ, ਤਵੀਆਂ ਪਾ ਲਈਆਂ, ਹੁਣ ਚੱਲੇ ਆਂ ਖੇਤਾਂ ਵੱਲ ਨੂੰ।
ਚਲੋ ਨਾਲ ਹੀ ਬਹਿ ਜਾਂ ਫਿਰ। ਚਲੋ ਮੈਂ ਗੇਟ ਨੂੰ ਕੁੰਡਾ ਲਾ ਲਾਂ। ਚਲੋ ਠੀਕ ਹੈ ਭਾਜੀ, ਵਾਹ ਲਈਏ ਲੋਏ ਲੋਏ।
ਮੈਂ ਕੁੰਡਾ ਲਾ ਲਵਾਂ ਗੇਟ ਦਾ।
ਗੇਟ ਨੂੰ ਲਾਵਾਂਗੇ।
ਗੇਟ ਖੁੱਲ੍ਹਾ ਰਹਿ ਜਾਣਾ ਸੀ, ਡੰਗਰ ਵੱਛਾ ਕੋਈ ਨਾ ਕੋਈ ਅੰਦਰ ਵੜ ਜਾਂਦਾ।
ਆਹੋ, ਵਲੌਗ।
ਲਓ ਜੀ, ਹਵੇਲੀ ਦਾ ਗੇਟ ਲਾ ਕੇ ਆਪਾਂ ਚੜ੍ਹ ਗਏ ਟਰੈਕਟਰ ਤੇ। ਲਓ ਜੀ, ਵੱਡਾ ਭਾਈ ਨਾਲ। ਖੇਤ ਹੈਗੇ ਆ ਜੀ ਤਕਰੀਬਨ ਇੱਥੋਂ 4 ਕਿਲੋਮੀਟਰ ਦੂਰ ਪਿੰਡ ਤੋਂ। ਮੰਡ ਦਾ ਏਰੀਆ ਸਾਰਾ ਹੀ। ਧੁੱਸੀ ਬੰਨ੍ਹ ਦੇ ਉੱਪਰ ਉੱਪਰ ਜਾਵਾਂਗੇ। ਅੱਧਾ ਕੁ ਧੁੱਸੀ ਬੰਨ੍ਹ ਪੱਕਾ ਤੇ ਅੱਧਾ ਕੁ ਕੱਚਾ। ਨੇੜੇ ਜੰਗਲਾਤ ਵੀ ਲੱਗਦਾ, ਜਾਨਵਰ ਵੀ ਬੜੇ ਆ। ਲਓ ਜੀ, ਧੁੱਸੀ ਬੰਨ੍ਹ ਤੋਂ ਹੁਣ ਆਪਾਂ ਥੱਲੇ ਉਤਰਨਾ ਆ। ਧੁੱਸੀ ਬੰਨ੍ਹ ਵੀ ਕਾਫ਼ੀ ਉੱਚਾ, 12-13 ਫੁੱਟ ਉਚਾਈ ਹੋਣੀ ਆ ਜੀ ਧੁੱਸੀ ਬੰਨ੍ਹ ਦੀ। ਲਓ ਜੀ, ਅਸੀਂ ਆ ਗਏ ਪੈਲੀ ਦੇ ਵਿੱਚ।
ਵਾਹੀ ਕਰਤੀ ਸ਼ੁਰੂ। ਪੈਲੀ ਗਿੱਲੀ ਸੀਗੀ, ਪੈਲੀ ਵਧੀਆ ਬਣਦੀ ਪਈ ਆ। ਪਰਾਲੀ ਨਹੀਂ ਆਪਾਂ ਸਾੜੀ, ਕੱਢ ਕੇ ਕਰਤੀ ਸਾਈਡ ਤੇ। ਤੇ ਹੁਣ 2 ਘੰਟੇ ਟਰੈਕਟਰ ਚੱਲੂ ਏਦਾਂ ਈ। ਲਓ ਜੀ, ਆਪਣੀ ਵਾਰੀ ਵੀ ਆ ਗਈ। ਆਪਾਂ ਵੀ ਚੜ੍ਹ ਗਏ ਟਰੈਕਟਰ ਤੇ। ਬਸ ਹੁਣ 7 ਵੱਜਣ, 8 ਵੱਜਣ, ਟਰੈਕਟਰ ਦੇ ਉੱਤੇ ਹੀ ਰਹਿਣਾ। ਅੱਜ ਡਿਊਟੀ ਚੱਲਦੀ ਪਈ ਹੈ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ, ਤਾਂ ਕਰਕੇ ਦੇਸੀ ਹਾਲਤ ਦੇ ਵਿੱਚ ਹੀ ਅੱਜ। ਦੋਸਤੋ, 8-9 ਕਿੱਲੇ ਜ਼ਮੀਨ ਜਿਹੜੀ ਆ ਉਹ ਵਾਹ ਕੇ ਤੇ ਫੇਰ ਕਣਕ ਬੀਜਣੀ ਆ। ਬਾਬਾ ਸੁੱਖ ਰੱਖੇ ਆ। ਪਿਛਲਾ ਸੀਜ਼ਨ ਜਿਹੜਾ ਝੋਨੇ ਵਾਲਾ, ਉਹ ਤਾਂ ਨੁਕਸਾਨਿਆ ਗਿਆ, ਪੱਲੇ ਕੱਖ ਨਹੀਂ ਪਿਆ, ਖਰਚਾ ਵੀ ਪੂਰਾ ਨਹੀਂ ਹੋਇਆ। ਤੇ ਅੱਗੋਂ ਹੁਣ ਨਵੀਂ ਆਸ ਲੈ ਕੇ, ਕਰਕੇ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਤੇ ਤੁਰ ਪਏ ਆਂ ਨਵੇਂ ਸੀਜ਼ਨ ਲਈ। ਲਓ ਜੀ, ਹਨੇਰਾ ਵੀ ਹੋ ਗਿਆ, ਪੈਲੀ ਵਗ ਗਈ ਆ ਤੇ ਤਵੀਆਂ ਹੁਣ ਕਰਦੇ ਪਏ ਆਂ ਇਕੱਠੀਆਂ। ਤੇ ਹੁਣ ਚੱਲਾਂਗੇ ਪਿੰਡ ਨੂੰ ਵਾਪਸੀ ਲਈ। ਤੇ ਤੁਹਾਨੂੰ ਇੱਕ ਹੁਣ ਬੇਨਤੀ ਹੈ ਵੀ ਜੇ ਤੁਸੀਂ YouTube ਤੇ ਦੇਖਦੇ ਪਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਜੇ ਤੁਸੀਂ Facebook ਤੇ ਦੇਖਦੇ ਪਏ ਹੋ ਤੇ ਪੇਜ ਨੂੰ ਫਾਲੋ ਕਰ ਦਿਓ ਤੇ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਕੋਈ ਕਮੀ ਪੇਸ਼ੀ ਹੈ ਮੇਰਾ ਵੀਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਤੋਂ ਸੁਧਾਰ ਕੀਤਾ ਜਾਏਗਾ। ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਜਲਦੀ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।